ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਆਪਣੇ ਕੋਲ ਪਹੁੰਚੇ ਨੇ ਬਿਜਨੌਰ ਤੋਂ, ਯੂਪੀ ਤੋਂ ਪਹੁੰਚੇ ਨੇ। ਕਈ ਜੀਵਾਂ ਦੇ ਮਨ 'ਚ ਸਵਾਲ ਹੁੰਦੇ ਆ ਵੀ ਕਿੱਥੋਂ ਲੰਗਰ ਲਾਉਂਦੇ, ਕਿੰਨਾ ਕਿੱਥੋਂ ਫੰਡਿੰਗ ਆ ਰਹੀ ਇਹਨਾਂ ਨੂੰ। ਇਹ ਦੇਖੋ ਵੀਰ ਜੀ, ਇਹਨਾਂ ਦੇ ਮਨ 'ਚ ਸ਼ਰਧਾ ਆ, ਭਾਵਨਾ, ਪ੍ਰੇਮ ਆ, ਪਿਆਰ ਪ੍ਰਤੀ ਪੰਜਾਬ ਦੇ ਵਾਸਤੇ। ਇੰਨੀ ਦੂਰੋਂ ਇਹ ਯੂਪੀ ਤੋਂ, ਬਿਜਨੌਰ ਤੋਂ ਚੱਲ ਕੇ ਆਏ ਨੇ ਇੱਥੇ ਪੰਜਾਬ ਦੇ ਵਿੱਚ, ਸੁਲਤਾਨਪੁਰ ਲੋਧੀ ਦੇ ਲਾਗੇ ਪਿੰਡਾਂ ਦੇ ਵਿੱਚ ਜਿੱਥੇ ਹੜ੍ਹ ਆਏ ਨੇ, ਉਹਨਾਂ ਵਾਸਤੇ ਰਾਸ਼ਨ ਲੈ ਕੇ। ਆਪਾਂ ਇਹਨਾਂ ਦੇ ਨਾਲ ਗੱਲ ਕ- ਗੱਲਬਾਤ ਕਰਾਂਗੇ, ਆਪਣੇ ਇਹ ਦੱਸਣਗੇ ਵੀ ਕਿੱਥੋਂ ਆਏ ਨੇ ਵੀਰ ਜੀ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸਾ ਕਿ ਵੀਰ ਜੀ, ਸ- ਸਾਰੇ ਉੱਥੇ ਸਾਰੇ ਦੁਨੀਆ, ਦੇਸ਼ ਵਿਦੇਸ਼ ਤੇ ਸਾਰੇ ਭਾਰਤ ਨੂੰ ਪਤਾ ਸੀ ਕਿ ਪੰਜਾਬ ਵਰਗਾ ਇੱਕ ਬਹੁਤ ਬੜਾ ਤੂਫਾਨ ਆਇਆ ਸੀ ਤੇ ਇੰਨੀ ਪੀੜਿਤ ਹੋਈ ਕਿ ਅੱਜ ਪਹਿਲੀ ਵਾਰ ਅਸੀਂ ਆਪਣੇ ਜਨਮ ਤੋਂ ਦੇਖਿਆ ਸੀ ਕਿ ਪੰਜਾਬ ਪਹਿਲੀ ਵਾਰ ਆਪਣੀ ਮੁਸੀਬਤ ਤੋਂ ਆਇਆ। ਦੁਨੀਆ ਦੀ ਥਾਂ ਥਾਂ ਤੇ ਪੰਜਾਬ ਦਾ ਡੰਕਾ ਵੱਜਦਾ ਸੀ ਕਿ ਪੰਜਾਬ ਕਿਸੇ ਦਾ ਮੁਹਤਾਜ ਨਹੀਂ। ਨਹੀਂ, ਗੁਰੂ ਰਾਮਦਾਸ ਜੀ ਨੇ ਅੱਜ ਵੀ ਕੀਤਾ। ਉਹ ਸਦਾ ਕਿਸੇ ਨੂੰ ਆਪਣੇ ਹੱਥ ਨਹੀਂ ਫੈਲਾਉਂਦਾ, ਸਦਾ ਕਿਸੇ ਨੂੰ ਦਿੰਦਾ ਆਉਂਦਾ ਹੈ। ਤਾਂ ਕਰਕੇ ਅੱਜ ਪੰਜਾਬ ਦੇ ਅੰਦਰ ਜਿਹੜੀ ਬਾੜ ਆਈ ਸੀ ਤੇ ਪੀੜਿਤ ਜਿੰਨੇ ਵੀ ਲੋਕ ਸੀ, ਅਸੀਂ ਯੂਪੀ ਤੇ ਬਿਜਨੌਰ ਤੋਂ ਚੱਲ ਕੇ ਆਏ ਨੇ। ਸਾਡੇ ਅੱਗੇ ਤਿੰਨ ਟਰੱਕ ਤੋਂ ਔਰ ਖੜੇ ਨੇ ਤੇ ਤਿੰਨ ਟਰੱਕ ਨਾਲ ਖੜੇ ਨੇ, ਉਹਨਾਂ ਦੇ ਸਮਾਨ ਸਮੱਗਰੀ ਲੈ ਕੇ ਆਏ ਨੇ, ਜਿਹੜੇ ਤੇ ਅੰਦਰ ਸਾਰੀ ਵਸਤੂ ਸੀ, ਗੈਸ ਚੁੱਲ੍ਹੇ, ਗੱਦੇ, ਰਜਾਈ, ਖਾਟ, ਵ- ਪਲੰਗ ਵਗੈਰਾ ਤੇ ਵ- ਪਹਿਨਣ ਦੇ ਕੱਪੜੇ ਵਗੈਰਾ, ਜੁੱਤੀਆਂ, ਚੱਪਲ ਵਗੈਰਾ, ਰਾਸ਼ਨ ਵਗੈਰਾ, ਸਾਰੇ ਵਰਗੇ ਵਸਤੂ ਲੈ ਕੇ ਆਏ ਨੇ। ਤੇ ਆਪਣੇ ਬਾੜ ਪੀੜਤ ਆਪਣੇ ਆਪਣੇ ਸਿੱਖ ਪੰਜਾਬੀ ਦੇ ਜਿਤਨੇ ਵੀ ਜੋ ਵੀ ਬੰਦਾ ਗਾਂਵ ਚੋਂ ਮਿਲੇਗਾ, ਉਹਨਾਂ ਦੀ ਮਦਦ ਵਾਸਤੇ। ਸਾਰੀ ਸੰਗਤਾਂ ਦਾ, ਸਾਡੇ ਪਿੰਡ ਵਾਸੀਆਂ ਦਾ ਜੀ ਆਇਆਂ ਨੂੰ, ਇੰਨਾ ਸਤਿਕਾਰ ਬਖਸ਼ਿਆ ਜੀ। ਵੀਰ ਜੀ ਦਾ ਵੀ ਧੰਨਵਾਦ ਕਿ ਇਹਨਾਂ ਨੇ ਇਹਦਾ ਪਿੰਡ ਵਿੱਚ ਰਹਿ ਕਰਕੇ ਸਾਡਾ ਮਾਨ ਸਨਮਾਨ ਕੀਤਾ, ਸਾਨੂੰ ਰਾਹ ਦੱਸੀ। ਤੇ ਸਾਰੀ ਸੰਗਤਾਂ ਨੂੰ, ਸਾਰੇ ਸਿੱਖ ਜਥੇਬੰਦੀਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਤਿੰਨ ਟਰੱਕ ਭਰ ਕੇ ਲਿਆਂਦੇ ਤੁਸੀਂ?
ਹਾਂਜੀ ਬਾਬਾ ਜੀ, ਤਿੰਨ ਟਰੱਕ।
ਯੂਪੀ ਤੋਂ ਪੂਰੀ ਸੰਗਤ ਜੀ ਆਪਣੇ ਬਿਜਨੌਰ ਦੀ ਸੰਗਤ ਨਾਲ ਮਿਲ ਕੇ ਸੇਵਾ।
ਸੰਗਤ। ਬਿਜਨੌਰ ਦੀ ਪੂਰੀ ਸੰਗਤ ਆਈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।